ਚਾਪਲੂਸ ਬੜੇ ਖਤਰਨਾਕ ਆਦਮੀ ਹੁੰਦੇ ਨੇ। ਜਿਹੜਾ ਸਤਵਾਦੀ ਗੁਰੂ ਹੈ, ਉਹਦੀ ਚਾਪਲੂਸੀ ਕਰਕੇ ਉਹਨੂੰ ਬੇਵਕੂਫ ਬਣਾ ਕੇ ਖੁਸ਼ ਕਰਨਾ ਚਾਹੁੰਦੇ। ਚਾਪਲੂਸ ਨਾਲ ਦਰਗਾਹ ਦੇ ਵਿੱਚ ਨਫ਼ਰਤ ਕੀਤੀ ਜਾਂਦੀ ਹੈ। ਜਿਹੜੇ ਬੁੱਧਵਾਨ ਨੇ, ਪੂਰਨ ਬੁੱਧ ਵਾਲੇ ਨੇ, ਚਾਪਲੂਸ ਨੂੰ ਨਫ਼ਰਤ ਕਰਦੇ ਹੁੰਦੇ ਨੇ। ਚਾਪਲੂਸ ਤਾਂ ਆਸਤੀਨ ਦਾ ਸੱਪ ਹੁੰਦਾ, ਆਸਤੀਨ ਬਾਹਰ ਨੂੰ ਕਹਿੰਦੇ ਨੇ। ਉਹ ਤਾਂ ਬੜੇ ਬੜੇ ਨੂੰ ਡੋਬ ਦਿੰਦੇ ਜਾ ਕੇ। ਜਿੰਨੇ ਲੀਡਰ ਨੇ ਆਸਤੀਨਾਂ ਦੇ ਸੱਪਾਂ ਦੇ ਉਹ ਘੇਰ ਲੈਂਦੇ ਨੇ ਚਾਪਲੂਸੀ ਕਰਨ ਵਾਲੇ। ਇਹਨਾਂ ਦੀ ਕਮਜ਼ੋਰੀ ਇਹਨਾਂ ਨੂੰ ਚੰਗੇ ਲੱਗਦੇ ਨੇ, ਸੰਸਾਰੀ ਆਦਮੀ ਨੇ ਡੁਬੋ ਕੇ ਰੱਖ ਦਿੰਦੇ ਨੇ ਇਹਨਾਂ ਨੂੰ। ਭਗਤਾਂ ਨੇ ਕਦੇ ਚਾਪਲੂਸ ਨੇੜੇ ਨਹੀਂ ਆਉਣ ਦਿੱਤੇ। ਜਿਹਦੇ ਨੇੜੇ ਚਾਪਲੂਸ ਆ ਕੇ ਡੁੱਬ ਗਿਆ, ਸਮਝੋ ਕਿ ਉਹਨੂੰ ਆਪਣੀ ਵਡਿਆਈ ਚੰਗੀ ਲੱਗਦੀ ਹੈ। ਚਾਪਲੂਸ ਨੂੰ ਨੇੜੇ ਤਾਂ ਆਉਣ ਦਿੰਦਾ। ਜਿਹੜਾ ਸਿਆਣਾ ਬੰਦਾ ਚਾਪਲੂਸ ਨੂੰ ਨੇੜੇ ਨਹੀਂ ਆਉਣ ਦਿੰਦਾ। ਉਹ ਬੰਦਾ ਚਾਪਲੂਸੀ ਕਰਨ ਨਹੀਂ ਦਿੰਦਾ, ਉਹ ਆਪਣੀ ਵਡਿਆਈ ਤੋਂ ਰੋਕਦਾ, ਕਰ ਨਹੀਂ ਦਿੰਦਾ। ਪਰ ਜਿਹੜਾ ਨਾ ਹਟੇ ਉਹਨੂੰ ਦੂਰ ਰੱਖਦਾ ਫਿਰ। ਇਹ ਖਤਰਨਾਕ ਹੈ ਬੰਦਾ, ਉਹ ਬੰਦੇ ਤੇ ਭਰੋਸਾ ਨਹੀਂ ਕਰਦਾ। ਉਹ ਜੋ ਭਰੋਸਾ ਕਰੂ ਤਾਂ ਪਾਗਲ ਹੈ, ਪੂਰਨ ਬੁੱਧ ਵਾਲਾ ਨਹੀਂ ਹੈ ਉਹ। ਇਹ ਤਾਂ ਮੂਰਖ ਹੈ, ਮੇਰੀ ਪੜ੍ਹਾਈ ਜੋ ਮੈਂ ਕਿਹਾ ਉਹ ਤਾਂ ਇਹ ਪੜ੍ਹਦਾ ਹੀ ਨਹੀਂ। ਜਿਹੜਾ Gurbani ਦੀ ਸਿੱਖਿਆ ਨਹੀਂ ਲੈ ਰਿਹਾ, ਤੁਸੀਂ ਉਹ ਤੋਂ ਕੀ ਯਕੀਨ ਕਰ ਰਹੇ ਹੋ, ਕੀ ਭਰੋਸਾ ਕਰੋਗੇ? ਕਦੇ ਵੀ ਧੋਖਾ ਦਊਗਾ। ਭਰੋਸਾ ਉਸੇ ਤੇ ਕੀਤਾ ਜਾ ਸਕਦਾ ਜਿਹੜਾ Gurbani ਤੇ ਭਰੋਸਾ ਕਰੂਗਾ 100% ਉਸੇ ਤੇ ਕਰਨਾ ਚਾਹੀਦਾ, ਦੂਏ ਤੇ ਨਹੀਂ ਕਰਨਾ ਚਾਹੀਦਾ। ਹਾਂ, ਪ੍ਰਚਾਰ ਸਭ ਵਾਸਤੇ ਹੀ ਹੈ। ਭਰੋਸਾ ਨਾਨਕ ਨੇ ਉਹਦੇ ਤੇ ਕੀਤਾ ਜਿਹਨੇ Gurbani ਤੇ ਭਰੋਸਾ ਕੀਤਾ, ਅੰਗਦ ਤੇ ਕੀਤਾ, ਆਪਣੇ ਮੁੰਡੇ ਤੇ ਨਹੀਂ ਕੀਤਾ। ਅੰਗਦ ਤੇ ਭਰੋਸਾ ਕੀਤਾ, ਆਪਣੇ ਮੁੰਡੇ ਤੇ ਨਹੀਂ ਕੀਤਾ, ਕਿਉਂ Gurbani ਨੂੰ ਨਹੀਂ ਮੰਨਿਆ ਉਹ। ਅੰਗਦ ਨੇ ਕਹਾ ਅਮਰਦਾਸ ਤੇ ਕਰ ਲਿਆ, ਆਪਣੇ ਮੁੰਡਿਆਂ ਤੇ ਨਹੀਂ ਕੀਤਾ। ਅਮਰਦਾਸ ਨੇ ਰਾਮਦਾਸ ਤੇ ਕਰ ਲਿਆ, ਆਪਣੇ ਮੁੰਡਿਆਂ ਤੇ ਨਹੀਂ ਕੀਤਾ। ਭਰੋਸਾ ਉਹਦੇ ਤੇ ਕੀਤਾ, ਕਰਨ ਦੀ ਆਗਿਆ। ਇਹ ਬਸ ਲਾਈਨ ਸਾਨੂੰ ਦੱਸਦੀ ਹੈ ਖਿੱਚੀ ਹੋਈ, ਇਹ ਲਾਈਨ ਖਿੱਚੀ ਹੈ ਇੱਕ। ਭਰੋਸਾ ਉਹਦੇ ਤੇ ਕਰਨਾ ਜਿਹੜਾ Gurbani ਤੇ ਭਰੋਸਾ ਕਰੇ। ਜਿਹੜਾ ਪਰਮੇਸ਼ਰ ਤੇ ਭਰੋਸਾ ਨਹੀਂ ਕਰਦਾ ਤੇ ਉਹ ਤੇ ਆਪਾਂ ਭਰੋਸਾ ਕਾਸ ਨੂੰ ਕਰੀਏ? ਸਾਰੀਆਂ ਦਾਤਾਂ, ਸਾਰੇ ਗੁਣ ਪਰਮੇਸ਼ਰ ਦੇ ਵਿੱਚ ਨੇ, ਕੋਈ ਔਗਣ ਉਹਦੇ ਚ ਹੈ ਨਹੀਂ, ਉਹਦੇ ਤੇ ਭਰੋਸਾ ਨਹੀਂ ਜਿਹੜਾ ਕਰਦਾ। ਤੁਹਾਡੇ ਤੇ ਕਿਵੇਂ ਕਰ ਲੂ? ਉਹ ਕਰਦਾ ਤੁਹਾਡੇ ਤੇ ਵੀ ਭਰੋਸਾ ਨਹੀਂ ਕਰਦਾ, ਤੁਹਾਡੇ ਤੇ ਵੀ ਨਹੀਂ ਭਰੋਸਾ ਉਹ, ਮੈਂ ਤੁਹਾਨੂੰ ਭੁਲੇਖਾ ਹੈ।
ਤੇ ਤੁਹਾਡੇ ਤੇ ਭਰੋਸਾ ਕਰਨਾ ਕੀ ਮਤਲਬ? ਜੋ ਤੁਸੀਂ ਕਹਿੰਦੇ ਹੋ ਉਸੇ ਤੇ ਗੱਲ ਤੇ ਭਰੋਸਾ ਕਰਨਾ। ਭਰੋਸਾ ਕੀ ਹੁੰਦਾ? ਜੋ ਆਪਾਂ ਕਹਿ ਰਹੇ ਹਾਂ ਉਸ ਗੱਲ ਤੇ ਭਰੋਸਾ ਕਰਨਾ ਹੀ ਭਰੋਸਾ ਹੁੰਦਾ ਹੈ। ਜੋ Gurbani ਦੀ ਪੜ੍ਹਾਈ ਤੇ ਭਰੋਸਾ ਨਹੀਂ ਕਰਦਾ, ਉਹ ਬੋਲਣ ਵਾਲੇ ਤੇ ਭਰੋਸਾ ਨਹੀਂ ਕਰਦਾ। ਅਸਲ 'ਚ ਉਸ ਵੇਲੇ ਤਾਂ ਬੋਲਣ ਵਾਲਾ ਹੀ ਬੋਲ ਰਿਹਾ ਨਾ, ਤੇ ਫਿਰ ਉਹਦੀ ਵਡਿਆਈ ਕਿਹੜੀ ਗੱਲ ਦੀ ਕਰਦਾ? ਭਰੋਸਾ ਤਾਂ ਹੈ ਨਹੀਂ ਉਹਤੇ। ਕਿਹੜੀ ਗੱਲ ਦੀ ਵਡਿਆਈ ਕਰਦਾ ਉਹਦੀ? ਭਰੋਸਾ ਤਾਂ ਹੈ ਨਹੀਂ। ਬਸ ਮਨ ਹੋਰ ਮੁਖ ਹੋਰ, ਸੇ ਕਾਢੇ ਕੱਚੇ।
ਕੱਚਾ।
ਅੰਦਰੋਂ ਗੱਲ ਮੰਨ ਨਹੀਂ ਰਿਹਾ, ਮੂੰਹ ਤੋਂ ਵਡਿਆਈ ਕਰਦਾ, ਕੱਚਾ, ਕੱਚੀ ਗੱਲ। ਉਹਦਾ ਸਾਰਾ ਭਰੋਸਾ ਹੀ ਕੱਚਾ। ਬੇਦਾਵਾ ਲਿਖ ਕੇ ਦੇ ਗਏ ਸੀ ਉਹ ਬੇਦਾਵਾ ਹੋਏ ਜਿਹੇ ਸੀ ਜਿਹੜੇ ਲਿਖ ਕੇ ਦੇ ਗਏ ਸੀ, ਕੱਚੇ ਸੀ।
ਕੱਚੇ।
ਹਾਂਜੀ।